ਜੂਨ 84 ਦੇ ਤੀਸਰੇ ਵੱਡੇ ਸ਼ਹੀਦੀ ਘੱਲੂਘਾਰੇ ਦੇ ਸ਼ਹੀਦਾਂ ਦੀ ਯਾਦਗਾਰ ਨੂੰ ਸਮਰਪਿਤ ਸ਼ਹੀਦੀ ਗੈਲਰੀ। ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੀ ਅਗਵਾਈ ਹੇਠ ਸ਼ਹੀਦ ਹੋਏ ਭਾਈ ਅਮਰੀਕ ਸਿੰਘ ਜੀ, ਪ੍ਰਧਾਨ All India Sikh Student Federation, ਸ਼ਹੀਦ ਜਨਰਲ ਸਰਦਾਰ ਸੁਬੇਗ ਸਿੰਘ ਜੀ, ਸ਼ਹੀਦ ਬਾਬਾ ਠਾਰਾ ਸਿੰਘ ਜੀ। ਜੂਨ 84 ਦੇ ਘੱਲੂਘਾਰੇ ਦੇ ਸਮੂਹ ਸ਼ਹੀਦ ਸਿੰਘਾਂ ਸਿੰਘਣੀਆਂ, ਭੁਜੰਗੀਆਂ ਅਤੇ ਸੰਗਤਾਂ ਨੂੰ ਸਮਰਪਿਤ ਇਸ ਗੈਲਰੀ ਦੀ ਸੇਵਾ 6 ਜੁਲਾਈ 2017 ਦਿਨ ਵੀਰਵਾਰ ਨੂੰ ਆਰੰਭ ਕੀਤੀ ਗਈ। ਅੱਜ ਮਿਤੀ 9 ਮਾਰਚ 2024। ਸਨਮਾਨ ਸਿੰਘ ਰਘਬੀਰ ਸਿੰਘ ਗਿਆਨੀ, ਅਕਾਲ ਤਖਤ ਸਾਹਿਬ ਪੰਥ ਸੇਵਕ ਗੁਰਮੁਖ ਆਤਮਾ ਸਰਦਾਰ ਹਰਜਿੰਦਰ ਸਾਹਮਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਗਤਾਂ ਕੀਤਾ ਗਿਆ 2024 ਨੂੰ। ਦਮਦਮੀ ਟਕਸਾਲ ਦੇ 14ਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਸ਼ਹੀਦ ਭਾਈ ਅਮਰੀਕ ਸਿੰਘ ਜੀ, ਪ੍ਰਧਾਨ All India Sikh Student Federation, ਸ਼ਹੀਦ ਜਨਰਲ ਸਰਦਾਰ ਸੁਬੇਗ ਸਿੰਘ ਜੀ, ਸ਼ਹੀਦ ਬਾਬਾ ਠਾਰਾ ਸਿੰਘ ਜੀ।
ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਸੀਸ ਤਲੀ ਤੇ ਰੱਖ ਕੇ
ਜਗੀਰ ਸਿੰਘ ਜੀ। ਪਿੰਡ ਰੋਡੇ ਦੇ ਹੈ ਨਾ ਜ਼ਿਆਦਾਤਰ ਦੇ ਮਨਾਵਾਂ ਦਾ ਭਲਵਾਨ ਸੰਗਰੂਰ ਸਾਹਿਬ ਨਾਗੋਕੇ ਦੇ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਉੱਪਰ ਚੌਥਾ ਹਮਲਾ 1762 ਈਸਵੀ ਨੂੰ ਹੋਇਆ।
ਨਾਗੋਕੇ।
ਫਰਵਰੀ 1762 ਈਸਵੀ ਨੂੰ ਵਾਪਰਿਆ।
ਪੂਰਾ ਪੰਨਾ।
ਤਬਾਹੀ ਨਾਲ ਵਾਪਰੀ, ਜਿੱਥੇ ਛੋਟੇ ਘੱਲੂਘਾਰੇ ਸਮੇਂ 1746 ਈਸਵੀ ਵਿੱਚ 10,000 ਦੇ ਕਰੀਬ ਸਿੱਖ ਸ਼ਹੀਦ ਹੋਏ, ਉੱਥੇ ਵੱਡੇ ਘੱਲੂਘਾਰੇ ਵਿੱਚ 30,000 ਸਿੰਘ ਸਿੰਘਣੀਆਂ, ਬੱਚੇ ਤੇ ਬਜ਼ੁਰਗ ਸ਼ਹੀਦ ਹੋਏ। ਅਬਦਾਲੀ ਨੂੰ ਪੂਰਾ ਹੁੰਗਾਰਾ ਸੀ ਕਿ ਉਹ ਸਿੱਖ ਕੌਮ ਦੀ ਹੋਂਦ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਵੇਗਾ। ਪਰ ਇੱਧਰ ਸਿੱਖ ਫੌਜਾਂ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਤਖਤ ਸਿੰਘ ਸ਼ੁਕਰਚੱਕੀਆ ਤੇ ਸਰਦਾਰ ਸ਼ਾਮ ਸਿੰਘ ਆਦਿ ਜਰਨੈਲਾਂ ਦੀ ਅਗਵਾਈ ਹੇਠ ਪੂਰੀ ਟੱਕਰ ਦਿੱਤੀ। ਮਿਤੀ 8 ਫਰਵਰੀ 1762 ਈਸਵੀ ਨੂੰ ਘੱਲੂਘਾਰਾ ਖਤਮ ਹੋਇਆ ਤੇ ਅਪ੍ਰੈਲ 1762 ਈਸਵੀ ਨੂੰ ਅੰਮ੍ਰਿਤਸਰ ਵਿਖੇ ਖਾਲਸਾ ਪੰਥ ਨੇ ਵਿਸਾਖੀ ਦਾ ਜੋੜ ਮੇਲਾ ਧੂਮ ਧਾਮ ਨਾਲ ਮਨਾਇਆ। ਇਹ ਸੁਣ ਕੇ ਅਬਦਾਲੀ ਮੋਹ ਹਲਾਕਾ ਹੋ ਗਿਆ ਤੇ ਫੇਰ ਸ੍ਰੀ ਅੰਮ੍ਰਿਤਸਰ ਉੱਪਰ ਚੜ੍ਹ ਕੇ ਆਇਆ ਤੇ ਉਸ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਨੀਹਾਂ ਵਿੱਚ ਬਾਰੂਦ ਭਰ ਕੇ ਇਹ ਪਵਿੱਤਰ ਇਮਾਰਤ ਢਾਹ ਦਿੱਤੀ ਤੇ ਸਰੋਵਰ ਨੂੰ ਪੂਰ ਦਿੱਤਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਉੱਪਰ ਪੰਜਵਾਂ ਹਮਲਾ 1764 ਈਸਵੀ। ਇਸੇ ਤਰ੍ਹਾਂ ਅਹਿਮਦ ਸ਼ਾਹ ਅਬਦਾਲੀ ਨੇ ਜਦ ਭਾਰਤ ਉੱਤੇ ਸੱਤਵਾਂ ਹਮਲਾ 1764 ਈਸਵੀ ਵਿੱਚ ਕੀਤਾ, ਇੱਕ ਵਾਰ ਫੇਰ ਆਪਣੇ ਪਹਿਲੇ ਕੀਤੇ ਕੁਕਰਮ ਨੂੰ ਬਹਾਲੋਂ ਲਾਇਆ। ਜਦ ਉਸਨੇ ਲਾਹੌਰ ਤੋਂ ਅੰਮ੍ਰਿਤਸਰ ਵੱਲ ਚਾਲੇ ਪਾਏ, ਤਾਂ ਸ੍ਰੀ ਦਰਬਾਰ ਸਾਹਿਬ ਜੀ ਵਿੱਚ ਕੇਵਲ 30 ਸਿੰਘ ਸਨ। ਭਾਵੇਂ ਇਹਨਾਂ ਸਿੰਘਾਂ ਨੂੰ ਕਾਨੂੰਨੀ ਸੂਹ ਮਿਲ ਗਈ ਸੀ, ਪਰ ਉਹਨਾਂ ਨੇ ਆਪਣੇ ਕੇਸਲੀ ਸਥਾਨ ਦੀ ਆਤਮਾ ਲਈ ਸ਼ਹੀਦ ਹੋ ਜਾਣ ਦਾ ਫੈਸਲਾ ਕੀਤਾ। ਸਮੂਹ ਸਿੰਘਾਂ ਨੇ ਸ਼ਰਧਾ ਨਾਲ ਅਰਦਾਸ ਕੀਤੀ। ਸ਼ਹੀਦੀ ਪਾਣੇ ਪਹਿਲੇ ਤੇ ਅਫਗਾਨੀ ਦਲ ਜਿਉਂ ਹੀ ਦਰਬਾਰ ਸਾਹਿਬ ਜੀ ਦੇ ਸਾਹਮਣੇ ਆਇਆ, ਤਾਂ ਅਕਾਲ ਬੁੰਗੇ ਵਿੱਚੋਂ ਦਮਦਮੀ ਟਕਸਾਲ ਦੇ ਦੂਜੇ ਮੁਖੀ ਅਮਰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੀ ਅਗਵਾਈ ਹੇਠ 30 ਸਿੰਘਾਂ ਦਾ ਜਥਾ ਜੈਕਾਰੇ ਵਜਾਉਂਦਾ ਵੈਰੀਆਂ ਉੱਪਰ ਝਪਟ ਗਿਆ। ਇਹ ਸਾਰੇ ਸਿੰਘ ਅੰਤਮ ਸਵਾਸਾਂ ਤੱਕ ਬਹੁਤ ਹੀ ਬਹਾਦਰੀ ਨਾਲ ਜੂਝਦੇ ਹੋਏ ਸ਼ਹੀਦ ਹੋ ਗਏ। ਇਹਨਾਂ ਹੱਥੋਂ ਕਰਾਰੇ ਫੱਟ ਖਾ ਕੇ ਰੋਹ ਵਿੱਚ ਆਏ ਬਰਾਨੀਆਂ ਨੇ ਇੱਕ ਵਾਰ ਫੇਰ ਸ੍ਰੀ ਦਰਬਾਰ ਸਾਹਿਬ ਜੀ ਅੰਦਰ ਸਲਾਮਤ ਬਚੇ ਹੋਏ ਬਾਕੀ ਬੁੰਗੇ ਵੀ ਢਹਿ ਢੇਰੀ ਕਰ ਦਿੱਤੇ। ਇਹ ਤਾਰੀਖੀ ਸੱਚ ਹੈ ਕਿ ਇਸ ਮਹਾਨ ਪਵਿੱਤਰ ਸਥਾਨ ਉੱਪਰ ਜਿਸ ਨੇ ਵੀ ਕੈਰੀ ਅੱਖ ਕੀਤੀ, ਉਹ ਤਬਾਹ ਹੋ ਗਿਆ। ਜਦ 1762 ਈਸਵੀ ਵਿੱਚ ਅਬਦਾਲੀ ਨੇ ਬਾਰੂਦ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਇਮਾਰਤ ਉਡਾਈ ਸੀ, ਤਾਂ ਇੱਕ ਇੱਟ ਅਬਦਾਲੀ ਦੇ ਨੱਕ ਉੱਪਰ ਵੱਜੀ। ਉਹ ਉਸ ਸਮੇਂ ਹੰਕਾਰਿਆ ਹੋਇਆ ਘੋੜੇ ਤੇ ਸਵਾਰ ਹੋ ਕੇ ਪਰਕਰਮਾ ਵਿੱਚ ਘੁੰਮ ਰਿਹਾ ਸੀ। ਇਸ ਇੱਟ ਦਾ ਅਜਿਹਾ ਜ਼ਖਮ ਹੋਇਆ ਜੋ ਨਾਸੂਰ ਬਣ ਗਿਆ। ਅਬਦਾਲੀ ਆਪਣੇ ਆਪ ਦਾ ਪਛਤਾਵਾ ਕਰਦਾ ਹੋਇਆ ਅੰਗਰੇਜ਼ ਸਮਾਂ ਨਹੀਂ ਚੱਲਦਾ। ਭਾਵੇਂ 1800 ਵਿੱਚ ਪੰਜਾਬ ਦਾ ਰਾਜ ਅੰਗਰੇਜ਼ਾਂ ਦਾ ਸੀਗਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਕੰਧ ਸੰਬੰਧੀ ਸਿੱਖ ਕੌਮ ਨੇ ਕਦੇ ਨਹੀਂ ਸਮਝੌਤਾ ਕੀਤਾ। ਇਤਿਹਾਸ ਦਾ ਪ੍ਰਮਾਣ ਹੈ ਕਿ 1845 ਈਸਵੀ ਵਿੱਚ ਜਦ ਈਸਟ ਇੰਡੀਆ ਕੰਪਨੀ ਦੇ ਭਗੌੜੇ ਸਿਪਾਹੀਆਂ ਨੇ ਬੂਟਾਂ ਸਮੇਤ ਸ੍ਰੀ ਦਰਬਾਰ ਸਾਹਿਬ ਜੀ ਦੀ ਪਰਿਕਰਮਾ ਵਿੱਚ ਦਾਖਲ ਹੋਣ ਦੀ ਕਰਨੀ ਕੀਤੀ, ਤਾਂ ਉਸ ਦੇ ਮੌਜੂਦ ਸਿੰਘਾਂ ਨੇ ਉਹਨਾਂ ਨੂੰ ਸੁੱਟ ਦਿੱਤਾ। ਬਾਬਾ ਗੁਰੂ ਨਾਨਕ ਨੇ ਰੋਹ ਵਿੱਚ ਸਿੰਘ ਸਿੰਘਾਂ ਨੇ ਇੱਕ ਗੋਰੇ ਅਫਸਰ ਨੂੰ ਝਟਕਾ ਦਿੱਤਾ। ਇਸ ਕੇਸ ਵਿੱਚ ਅਕਾਲੀ ਗੰਗਾ ਸਿੰਘ ਜੀ ਤੇ ਤਿੰਨ ਸਾਥੀ ਫਰਵਰੀ 1848 ਈਸਵੀ ਨੂੰ ਲਾਹੌਰ ਦੀ ਜੇਲ੍ਹ ਵਿੱਚ ਫਾਂਸੀ ਚੜ੍ਹ ਕੇ ਸ਼ਹੀਦ ਹੋਏ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਉੱਪਰ ਛੇਵਾਂ ਹਮਲਾ, ਜੂਨ 1984। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੇ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਕੌਮ ਲਈ ਭਗਤੀ ਤੇ ਸ਼ਕਤੀ ਦਾ ਮੁੱਖ ਕੇਂਦਰੀ ਸਥਾਨ ਹਨ। ਸਤਿਗੁਰਾਂ ਦੀ ਬਖਸ਼ਿਸ਼ ਚੋਂ ਪ੍ਰਗਟ ਹੋਏ ਇਹ ਪਵਿੱਤਰ ਸਥਾਨ ਜਿੱਥੇ ਸੰਸਾਰ ਨੂੰ ਭਰਾਤਰੀ ਭਾਵ ਤੇ ਸਾਂਝੀਵਾਲਤਾ ਦਾ ਪੈਗਾਮ ਦਿੰਦੇ ਹਨ, ਉੱਥੇ ਮਾਨਵਤਾ ਨੂੰ ਜੁਰਤ, ਅਣਖ ਤੇ ਸਵੈਮਾਨ ਨਾਲ ਜੀ।